ਸਾਰੇ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਜੈ ਮਸੀਹ ਦੀ। ਖੁਦਾਵੰਦ ਦੇ ਲੋਕੋ, ਆਓ ਅਸੀਂ ਥੋੜ੍ਹੀ ਦੇਰ ਪਰਮੇਸ਼ਰ ਦਾ ਵਚਨ ਪੜ੍ਹੀਏ, ਸਮਝੀਏ ਤੇ ਸਿੱਖੀਏ। ਅੱਜ ਮੈਂ ਤੁਹਾਡੇ ਨਾਲ ਪਵਿੱਤਰ ਬਾਈਬਲ ਦੇ ਵਿੱਚੋਂ ਕੁਝ ਗੱਲਾਂ ਬਾਤਾਂ ਕਰਨੀਆਂ ਹਨ, ਜਿੱਦਾਂ ਕਿ ਪ੍ਰਾਰਥਨਾ ਦੇ ਵਿਸ਼ੇ ਦੇ ਵਿੱਚ ਮੈਂ ਤੁਹਾਡੇ ਨਾਲ ਅੱਜ ਗੱਲ ਕਰਨੀ ਆ। ਅੱਜ ਮੈਂ ਤੁਹਾਨੂੰ ਇਹੋ ਜਿਹੇ ਦੋ ਮਨੁੱਖਾਂ ਦੇ ਨਾਲ ਬਾਈਬਲ ਦੇ ਵਿੱਚੋਂ ਮੁਲਾਕਾਤ ਕਰਵਾਵਾਂਗਾ। ਇੱਕ ਜਿਹੜਾ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਦਾ ਆ ਤੇ ਪਰਮੇਸ਼ਰ ਉਹਦੀ ਪ੍ਰਾਰਥਨਾ ਨੂੰ ਸੁਣਦਾ ਆ ਤੇ ਉਹ ਆਪਣੀ ਗਵਾਹੀ ਦਿੰਦਾ ਆ ਕਿ ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਨੂੰ ਸੁਣਿਆ ਹੈ। ਤੇ ਇੱਕ ਐਸਾ ਵੀ ਇਨਸਾਨ ਹੈ ਜਿਹਦੇ ਬਾਰੇ ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਉਹ ਪ੍ਰਾਰਥਨਾ ਕਰਦਾ ਆ ਤੇ ਉਹਦੀ ਪ੍ਰਾਰਥਨਾ ਸੁਣੀ ਨਹੀਂ ਜਾਂਦੀ, ਔਰ ਉੱਥੇ ਲਿਖਿਆ ਕਿ ਪਰਮੇਸ਼ਵਰ ਹੀ ਉਹਦੀ ਪ੍ਰਾਰਥਨਾ ਨੂੰ ਰੋਕ ਦਿੰਦਾ ਆ। ਤੇ ਦੋਨਾਂ ਦੇ ਵਿੱਚ ਕੀ ਅੰਤਰ ਹੈ, ਮੇਰੇ ਪਿਆਰੇ ਲੋਕੋ? ਆਓ ਮੈਂ ਤੁਹਾਡੇ ਨਾਲ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅੱਜ ਗੱਲ ਕਰਾਂਗਾ। ਸਾਡੇ ਆਪਣੀ ਲਾਈਫ ਦੇ ਵਿੱਚ ਬਹੁਤ ਵਾਰ ਇਦਾਂ ਦਾ ਸਮਾਂ ਆਉਂਦਾ ਆ, ਕਈ ਵਾਰੀ ਲੱਗਦਾ ਆ ਕਿ ਪਰਮੇਸ਼ਵਰ ਸਾਡੀ ਪ੍ਰਾਰਥਨਾ ਨਹੀਂ ਸੁਣਦਾ, ਤੇ ਕਈ ਵਾਰੀ ਅਸੀਂ ਪਰਮੇਸ਼ਵਰ ਦੇ ਭਵਨ ਵਿੱਚ ਜਾ ਕੇ ਗਵਾਹੀ ਦਿੰਦੇ ਹਾਂ ਕਿ ਹਾਂ, ਸੱਚਮੁੱਚ ਪਰਮੇਸ਼ਵਰ ਨੇ ਸਾਡੀ ਪ੍ਰਾਰਥਨਾ ਨੂੰ ਸੁਣਿਆ ਹੈ। ਸਭ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਉਸ ਇਨਸਾਨ ਬਾਰੇ ਜੋ ਲਿਖਦਾ ਆ ਕਿ ਪਰਮੇਸ਼ਰ ਮੇਰੀ ਪ੍ਰਾਰਥਨਾ ਨੂੰ ਰੋਕ ਦਿੰਦਾ ਆ। ਸੱਚਮੁੱਚ ਇਹ ਗੱਲ ਸੱਚ ਆ ਔਰ ਪਵਿੱਤਰ ਬਾਈਬਲ ਦੇ ਵਿੱਚ ਲਿਖੀ ਆ ਕਿ ਪਰਮੇਸ਼ਵਰ ਕਈ ਵਾਰੀ ਸਾਡੀਆਂ ਪ੍ਰਾਰਥਨਾਵਾਂ ਨੂੰ ਆਪ ਰੋਕ ਦਿੰਦਾ ਆ। ਉਹਨਾਂ ਦੀ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ ਕਿ ਕਿਉਂ ਪਰਮੇਸ਼ਵਰ ਸਾਡੀ ਪ੍ਰਾਰਥਨਾਵਾਂ ਨੂੰ ਰੋਕਦਾ ਹੈ। ਸੋ ਆਈਏ ਆਪਾਂ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਪੜ੍ਹਾਂਗੇ। ਆਓ ਮੇਰੇ ਨਾਲ ਆਪਾਂ ਵਚਨ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਅਸੀਂ ਵੇਖਾਂਗੇ ਪੁਰਾਣੇ ਨੇਮ ਦੇ ਵਿੱਚੋਂ ਵਿਰਲਾਪ ਦੀ ਕਿਤਾਬ ਅਧਿਆਇ 3 ਤੇ ਉਹਦੀ 7 ਨੰਬਰ ਤੇ 8 ਨੰਬਰ ਆਇਤ ਅਸੀਂ ਪੜ੍ਹਾਂਗੇ, ਜਿੱਥੇ ਲਿਖਿਆ ਹੈ, ਉਸਨੇ ਮੇਰੇ ਦੁਆਲੇ ਕੰਧ ਫੇਰ ਦਿੱਤੀ ਕਿ ਮੈਂ ਬਾਹਰ ਨਹੀਂ ਨਿਕਲ ਸਕਦਾ। ਉਸਨੇ ਮੇਰੀਆਂ ਬੇੜੀਆਂ ਭਾਰੀਆਂ ਕਰ ਦਿੱਤੀਆਂ। ਹਾਂ, ਜਦ ਮੈਂ ਦੁਹਾਈ ਦਿੰਦਾ ਤੇ ਚਿੱਲਾਉਂਦਾ ਹਾਂ, ਉਹ ਮੇਰੀ ਪ੍ਰਾਰਥਨਾ ਰੋਕ ਦਿੰਦਾ ਹੈ। ਉਸਨੇ ਮੇਰੇ ਰਾਹ ਨੂੰ ਘੜੇ ਹੋਏ ਪੱਥਰਾਂ ਨਾਲ ਬੰਦ ਕੀਤਾ। ਉਸਨੇ ਮੇਰੇ ਰਸਤਿਆਂ ਨੂੰ ਟੇਢਾ ਕਰ ਦਿੱਤਾ ਹੈ। ਖੁਦਾ ਦੇ ਲੋਕੋ, ਇੱਥੇ ਇੱਕ ਐਸਾ ਇਨਸਾਨ ਆ ਜਿਹੜਾ ਦੱਸ ਰਿਹਾ ਕਿ ਪਰਮੇਸ਼ਵਰ ਮੇਰੀ ਪ੍ਰਾਰਥਨਾ ਨੂੰ ਰੋਕ ਦਿੰਦਾ ਆ। ਪਰਮੇਸ਼ਰ ਦੇ ਲੋਕੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਪਰਮੇਸ਼ਵਰ ਕਿੰਨਾਂ ਲੋਕਾਂ ਦੀ ਪ੍ਰਾਰਥਨਾ ਰੋਕ ਦਿੰਦਾ ਆ, ਕਿੰਨਾਂ ਲੋਕਾਂ ਦੀ ਪ੍ਰਾਰਥਨਾ ਨੂੰ ਨਹੀਂ ਸੁਣਦਾ। ਸਾਫ਼ ਜਿਹੀ ਗੱਲ ਆ, ਪਵਿੱਤਰ ਬਾਈਬਲ ਦੇ ਵਿੱਚ ਵੀ ਲਿਖਿਆ ਹੈ ਕਿ ਜਦੋਂ ਲੋਕੀ ਮਨ ਵਿੱਚ ਪਾਪ ਰੱਖ ਕੇ ਜਾਂ ਫਿਰ ਅਸੀਂ ਮਨ ਦੇ ਵਿੱਚ ਬੁਰਾਈ ਰੱਖ ਕੇ ਜਾਂ ਫਿਰ ਗਲਤ ਰਸਤੇ ਉੱਤੇ ਚੱਲਾਂਗੇ, ਕੋਈ ਨਾ ਕੋਈ ਗੁਨਾਹ ਕਰਾਂਗੇ, ਪਾਪ ਕਰਾਂਗੇ, ਤੇ ਫਿਰ ਪਰਮੇਸ਼ਵਰ ਦੇ ਅੱਗੇ ਜਦੋਂ ਅਸੀਂ ਦੁਆ ਕਰਾਂਗੇ ਤੇ ਪਰਮੇਸ਼ਵਰ ਸਾਡੀ ਦੁਆ ਕਿਉਂ ਸੁਣੇਗਾ?
ਅਗਰ ਅਸੀਂ ਇਸੇ ਜ਼ੁਬਾਨ ਦੇ ਨਾਲ ਪ੍ਰਭੂ ਦਾ ਧੰਨਵਾਦ ਵੀ ਕਰਦੇ ਰਹੀਏ, ਇਸੇ ਜ਼ੁਬਾਨ ਤੋਂ ਅਸੀਂ ਮੰਦਾ ਵੀ ਬੋਲੀਏ, ਇਸੇ ਜ਼ੁਬਾਨ ਤੋਂ ਅਸੀਂ ਕਿਸੇ ਨੂੰ ਗਾਲਾਂ ਵੀ ਕੱਢੀਏ, ਕਿਸੇ ਦੀ ਨਿੰਦਿਆ ਵੀ ਕਰੀਏ ਤੇ ਪਰਮੇਸ਼ਵਰ ਨੂੰ ਜਾਂ ਫਿਰ ਪਰਮੇਸ਼ਰ ਦੇ ਲੋਕਾਂ ਨੂੰ ਮੰਦਾ ਬੋਲੀਏ, ਤੇ ਫਿਰ ਪਰਮੇਸ਼ਰ ਕਿਉਂ ਸੁਣੇਗਾ? ਜਾਂ ਫਿਰ ਆਪਾਂ ਇਸੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਜਾਣਿਆ, ਬਪਤਿਸਮਾ ਵੀ ਪਾਇਆ, ਤੇ ਫਿਰ ਅਸੀਂ ਇਸੇ ਸਰੀਰ ਦੇ ਵਿੱਚ, ਇਸੇ ਜੀਵਨ ਦੇ ਵਿੱਚ ਗੁਨਾਹ ਵੀ ਕਰਦੇ ਹਾਂ, ਪਾਪ ਵੀ ਕਰਦੇ ਹਾਂ, ਬੁਰਾਈਆਂ ਵੀ ਕਰਦੇ ਹਾਂ, ਤੇ ਫਿਰ ਪਰਮੇਸ਼ਵਰ ਕਿਉਂ ਸਾਡੀ ਪ੍ਰਾਰਥਨਾ ਸੁਣੇਗਾ? ਅਸੀਂ ਭਵਨ ਦੇ ਵਿੱਚ ਆਉਂਦੇ ਹਾਂ, ਕੁਝ ਦੇਰ ਅਸੀਂ ਚਰਚ ਵਿੱਚ ਠਹਿਰਦੇ ਹਾਂ, ਪਰਮੇਸ਼ਰ ਦੀ ਭਜਨ ਬੰਦਗੀ ਕਰਦੇ ਹਾਂ, ਤੇ ਮਨ ਸਾਡਾ ਬਾਹਰਲੇ ਕੰਮਾਂ ਵਿੱਚ ਲੱਗਾ ਰਹਿੰਦਾ ਆ। ਤੇ ਜਿਵੇਂ ਹੀ ਅਸੀਂ ਭਵਨ ਚੋਂ ਬਾਹਰ ਜਾਂਦੇ ਹਾਂ, ਬੰਦਗੀ ਚੋਂ ਬਾਹਰ ਨਿਕਲਦੇ ਹਾਂ, ਤੇ ਫਿਰ ਸਾਡਾ ਮਨ ਸ਼ੈਤਾਨੀ ਕੰਮਾਂ ਦੇ ਵਿੱਚ, ਸੰਸਾਰਿਕ ਕੰਮਾਂ ਦੇ ਵਿੱਚ ਖੋ ਜਾਂਦਾ ਆ। ਉਹੀ ਅਸੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਸੰਸਾਰ ਵਾਲੇ, ਤੇ ਫਿਰ ਕਿਉਂ ਪਰਮੇਸ਼ਵਰ ਸਾਡੀ ਪ੍ਰਾਰਥਨਾਵਾਂ ਨੂੰ ਸੁਣੇਗਾ? ਇਸ ਲਈ ਬਾਈਬਲ ਦੱਸਦੀ ਆ, ਪਰਮੇਸ਼ਰ ਦਾ ਵਚਨ ਕਹਿੰਦਾ ਆ, ਹੇ ਦੋ ਚਿੱਤਿਓ, ਆਪਣਾ ਮਨ ਸ਼ੁੱਧ ਕਰੋ। ਯਸ਼ਾਇਆ 1:15 ਦੇ ਵਿੱਚ ਵੀ ਇਦਾਂ ਹੀ ਲਿਖਿਆ ਹੈ, ਲਿਖਿਆ, ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਥੋਂ ਆਪਣੀ ਅੱਖ ਮੀਚ ਲਵਾਂਗਾ, ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ, ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। ਖੁਦਾ ਦੇ ਲੋਕੋ, ਪਰਮੇਸ਼ਰ ਦੇ ਵਚਨ ਦੇ ਵਿੱਚ ਸਾਫ਼ ਲਿਖਿਆ, ਕਿੰਨਾ ਲੋਕਾਂ ਦੀ ਪ੍ਰਾਰਥਨਾ ਪਰਮੇਸ਼ਵਰ ਨਹੀਂ ਸੁਣਦਾ। ਉਹ ਕੌਣ ਲੋਕ ਨੇ? ਲਿਖਿਆ ਹੈ, ਤੁਸੀਂ ਜਿੰਨੀ ਮਰਜ਼ੀ ਪ੍ਰਾਰਥਨਾ ਕਰੋ ਤੇ ਮੈਂ ਤੁਹਾਡੀ ਪ੍ਰਾਰਥਨਾ ਨਹੀਂ ਸੁਣਾਂਗਾ। ਕਿਉਂ? ਕਿਉਂਕਿ ਤੁਹਾਡਾ ਮਨ ਸ਼ੁੱਧ ਨਹੀਂ ਹੈ, ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ, ਤੁਸੀਂ ਮਨੁੱਖਾਂ ਦੇ ਉੱਤੇ ਅਤਿਆਚਾਰ ਕਰਦੇ ਹੋ, ਜਾਂ ਤੁਸੀਂ ਦੂਜੇ ਦੀ ਬੁਰਾਈ ਕਰਦੇ ਹੋ, ਗੁਨਾਹ ਕਰਦੇ ਹੋ, ਵਿਭਚਾਰ ਕਰਦੇ ਹੋ, ਨਸ਼ੇ ਕਰਦੇ ਹੋ, ਬੁਰਾਈਆਂ ਕਰਦੇ ਹੋ ਅਤੇ ਘਿਨਾਉਣੇ ਕੰਮ ਕਰਦੇ ਹੋ। ਤੁਹਾਡਾ ਮਨ ਸ਼ੁੱਧ ਨਹੀਂ ਹੈ, ਤੁਹਾਡਾ ਜੀਵਨ ਸ਼ੁੱਧ ਨਹੀਂ ਹੈ, ਇਸ ਲਈ ਮੈਂ ਤੁਹਾਡੀ ਪ੍ਰਾਰਥਨਾ ਨਹੀਂ ਸੁਣਾਂਗਾ। ਇਹ ਉਹ ਲੋਕ ਨੇ ਜਿਨ੍ਹਾਂ ਦੀ ਪ੍ਰਾਰਥਨਾ ਪਰਮੇਸ਼ਵਰ ਨਹੀਂ ਸੁਣਦਾ। ਇਹਦੇ ਵਿੱਚੋਂ ਸਾਨੂੰ ਪ੍ਰਭੂ ਨੇ ਇੱਕ ਸੋਲਿਊਸ਼ਨ ਦੱਸਿਆ ਹੈ। ਜਦੋਂ ਅਸੀਂ ਪਰਮੇਸ਼ਰ ਦੇ ਵਚਨ ਵਿੱਚ ਪੜ੍ਹਦੇ ਹਾਂ ਕਿ ਫਿਰ ਕਿੱਦਾਂ ਸਾਡੀਆਂ ਪ੍ਰਾਰਥਨਾਵਾਂ ਪਰਮੇਸ਼ਵਰ ਸੁਣ ਸਕਦਾ ਆ। ਆਓ ਅਸੀਂ ਦੇਖਾਂਗੇ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ, ਯਸਾਇਆ ਦੀ ਕਿਤਾਬ 1:16 ਦੇ ਵਿੱਚ ਲਿਖਿਆ ਹੈ, ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰੋ, ਬੁਰਾਈ ਨੂੰ ਛੱਡੋ, ਨੇਕੀ ਸਿੱਖੋ, ਨਿਆਂ ਨੂੰ ਭਾਲੋ, ਜ਼ਾਲਮ ਨੂੰ ਸਿੱਧਾ ਕਰੋ, ਯਤੀਮ ਦਾ ਨਿਆਂ ਕਰੋ, ਵਿਧਵਾ ਦਾ ਮੁਕੱਦਮਾ ਲੜੋ। ਹਾਲੇਲੂਇਆ। ਸੋ ਖੁਦਾ ਦੇ ਲੋਕੋ, ਜੇ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਸੁਣੇ, ਜੇਕਰ ਅਸੀਂ ਚਾਹੁੰਦੇ ਹਾਂ ਕਿ ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ, ਸਾਡੇ ਉੱਤੇ ਰਹਿਮ ਕਰੇ, ਤਾਂ ਸਾਨੂੰ ਆਪਣੀਆਂ ਉਹਨਾਂ ਘਿਨਾਉਣਿਆਂ ਕੰਮਾਂ ਨੂੰ ਛੱਡਣਾ ਪੈਣਾ ਹੈ ਤੇ ਉਹਦੇ ਪੁੱਤਰ ਯਿਸੂ ਤੇ ਵਿਸ਼ਵਾਸ ਕਰਨਾ ਪੈਣਾ ਹੈ। ਯੋਹੰਨਾ 3 ਅਧਿਆਇ 16 ਦੇ ਵਿੱਚ ਲਿਖਿਆ ਹੈ, ਕਹਿੰਦਾ ਪਰਮੇਸ਼ਵਰ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ, ਪਰ ਸਦੀਪਕ ਜੀਵਨ ਪਾਵੇ। ਮੇਰੇ ਪਿਆਰੇ ਲੋਕੋ, ਅਸੀਂ ਜਦੋਂ ਪ੍ਰਭੂ ਯਿਸੂ ਮਸੀਹ ਦੇ ਉੱਤੇ, ਜੋ ਪਰਮੇਸ਼ਰ ਦਾ ਇਕਲੌਤਾ ਪੁੱਤਰ ਆ, ਅਸੀਂ ਉਹਦੇ ਉੱਤੇ ਵਿਸ਼ਵਾਸ ਕਰਾਂਗੇ ਤੇ ਆਪਣੇ ਪਾਪਾਂ ਨੂੰ ਛੱਡ ਦੇਵਾਂਗੇ ਅਤੇ ਆਪਣੇ ਪਾਪਾਂ ਤੋਂ ਮਨ ਫਿਰਾ ਲਵਾਂਗੇ, ਅੰਗੀਕਾਰ ਕਰ ਲਵਾਂਗੇ ਤੇ ਪ੍ਰਭੂ ਯਿਸੂ ਤੇ ਨਿਹਚਾ ਕਰਦੇ ਹੋਏ ਅਸੀਂ ਬਪਤਿਸਮਾ ਲਵਾਂਗੇ ਤੇ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇਵਾਂਗੇ ਤੇ ਪਰਮੇਸ਼ਵਰ ਸੱਚਮੁੱਚ ਸਾਡੇ ਗੁਨਾਹਾਂ ਤੇ ਪਾਪਾਂ ਨੂੰ ਮਾਫ ਕਰੇਗਾ ਅਤੇ ਸਾਨੂੰ ਆਪਣੇ ਲਹੂ ਦੇ ਨਾਲ ਸ਼ੁੱਧ ਕਰੇਗਾ। ਤੇ ਤਾਂ ਫਿਰ ਅਸੀਂ ਪਰਮੇਸ਼ਵਰ ਦੇ ਅੱਗੇ ਜਦੋਂ ਪ੍ਰਾਰਥਨਾ ਕਰਾਂਗੇ, ਉਹਦੇ ਹੁਕਮਾਂ ਵਿੱਚ ਚੱਲਾਂਗੇ, ਉਹਦੀਆਂ ਆਗਿਆਵਾਂ ਦਾ ਪਾਲਣ ਕਰਾਂਗੇ ਤੇ ਫਿਰ ਸਾਡੀ ਪ੍ਰਾਰਥਨਾ ਪਰਮੇਸ਼ਵਰ ਸੁਣੇਗਾ। ਤੇ ਐਸੇ ਮਨੁੱਖ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਦਾ ਆ, ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਉਸਨੇ ਪਰਮੇਸ਼ਰ ਦੇ ਅੱਗੇ ਦੁਆਵਾਂ ਕੀਤੀਆਂ ਤੇ ਪਰਮੇਸ਼ਵਰ ਨੇ ਉਹਦੀਆਂ ਪ੍ਰਾਰਥਨਾਵਾਂ ਨੂੰ ਸੁਣਿਆ। ਆਓ ਅਸੀਂ ਵੇਖਦੇ ਹਾਂ ਕਿ ਕੌਣ ਹੈ ਉਹ ਸ਼ਖਸ ਅਤੇ ਕੀ ਕਹਿੰਦਾ ਆ ਉਹ ਆਪਣੇ ਕਲਾਮ ਦੇ ਵਿੱਚ। ਜ਼ਬੂਰਾਂ ਦੀ ਪੋਥੀ 66 ਅਧਿਆਏ ਉਹਦੀ 16 ਤੋਂ ਲੈ ਕੇ 20 ਆਇਤ ਤੱਕ ਲਿਖਿਆ ਹੈ, ਪਰਮੇਸ਼ਰ ਦਾ ਭੈ ਰੱਖਣ ਵਾਲਿਓ, ਆਓ ਸੁਣੋ, ਮੈਂ ਤੁਹਾਨੂੰ ਦੱਸਾਂਗਾ ਕਿ ਉਹਨੇ ਮੇਰੀ ਜਾਨ ਲਈ ਕੀ ਕੁਝ ਕੀਤਾ ਹੈ। ਮੈਂ ਆਪਣੇ ਮੂੰਹੋਂ ਉਸ ਨੂੰ ਪੁਕਾਰਿਆ ਅਤੇ ਆਪਣੀ ਰਸਨਾ ਤੋਂ ਉਹਨੂੰ ਸਲਾਹਿਆ। ਜੇ ਮੈਂ ਆਪਣੇ ਮਨ ਵਿੱਚ ਬਦੀ ਰੱਖਦਾ ਤਾਂ ਪ੍ਰਭੂ ਮੇਰੀ ਨਾ ਸੁਣਦਾ, ਪਰ ਪਰਮੇਸ਼ਵਰ ਨੇ ਸੱਚਮੁੱਚ ਸੁਣਿਆ ਹੈ, ਉਹਨੇ ਮੇਰੀ ਪ੍ਰਾਰਥਨਾ ਦੀ ਆਵਾਜ਼ ਵੱਲ ਕੰਨ ਲਾਇਆ ਹੈ। ਮੁਬਾਰਕ ਹੈ ਪਰਮੇਸ਼ਵਰ ਜਿਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਾ ਕੀਤਾ, ਨਾ ਆਪਣੀ ਦਇਆ ਨੂੰ ਮੈਥੋਂ ਰੋਕਿਆ। ਪਰਮੇਸ਼ਰ ਦੇ ਲੋਕੋ, ਕੀ ਲਿਖਿਆ ਹੈ? ਦਾਊਦ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਦੱਸਦਾ ਆ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਉਹਦੀਆਂ ਪ੍ਰਾਰਥਨਾਵਾਂ ਨੂੰ ਸੁਣਿਆ ਜਦੋਂ ਉਹਨੇ ਸੱਚੇ ਮਨ ਦੇ ਨਾਲ ਪਰਮੇਸ਼ਵਰ ਨੂੰ ਪੁਕਾਰਿਆ, ਆਪਣੇ ਮੂੰਹੋਂ, ਆਪਣੇ ਦਿਲ ਤੋਂ ਪਰਮੇਸ਼ਵਰ ਦਾ ਧੰਨਵਾਦ ਕੀਤਾ, ਉਹਦੇ ਕੰਮਾਂ ਨੂੰ ਯਾਦ ਕੀਤਾ ਔਰ ਸੱਚੇ ਮਨ ਤੋਂ ਪਰਮੇਸ਼ਵਰ ਦੀ ਆਰਾਧਨਾ ਕੀਤੀ, ਪਰਮੇਸ਼ਵਰ ਦਾ ਧੰਨਵਾਦ ਕੀਤਾ। ਔਰ ਬਾਈਬਲ ਦੇ ਵਿੱਚ ਲਿਖਿਆ ਹੈ, ਜ਼ਬੂਰ 119 ਦੇ ਵਿੱਚ ਲਿਖਿਆ ਹੈ, ਦਿਨ ਵਿੱਚ 7 ਵਾਰ ਉਹ ਪਰਮੇਸ਼ਵਰ ਦੀ ਆਰਾਧਨਾ ਕਰਦਾ ਸੀ। ਪਰਮੇਸ਼ਰ ਦੇ ਲੋਕੋ, ਉਹ ਦਿਨ ਵਿੱਚ 7 ਵਾਰ ਪਰਮੇਸ਼ਵਰ ਦੀ ਆਰਾਧਨਾ ਕਰਦਾ ਸੀਗਾ। ਪਰਮੇਸ਼ਰ ਦਾ ਡਰ ਰੱਖਣ ਵਾਲਿਓ, ਪਰਮੇਸ਼ਰ ਦਾ ਭੈ ਰੱਖਣ ਵਾਲਿਓ, ਪਰਮੇਸ਼ਰ ਦੇ ਬੇਟੇ ਬੇਟੀਓ, ਮੈਂ ਵੀ ਤੁਹਾਨੂੰ ਅੱਜ ਵਚਨ ਦੇ ਵਿੱਚੋਂ ਇਹ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਅਸੀਂ ਆਪਣੇ ਪਰਮੇਸ਼ਰ ਦਾ ਭੈ ਅਤੇ ਡਰ ਰੱਖਾਂਗੇ ਤੇ ਜਦੋਂ ਅਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਾਂਗੇ, ਬੁਰੇ ਕੰਮਾਂ ਤੋਂ ਦੂਰ ਹੋਵਾਂਗੇ, ਬੁਰਾਈਆਂ ਤੋਂ ਦੂਰ ਹੋਵਾਂਗੇ, ਪਾਪਾਂ ਤੋਂ ਦੂਰ ਹੋਵਾਂਗੇ, ਝੂਠ ਤੋਂ ਦੂਰ ਹੋਵਾਂਗੇ, ਕੁਧਰਮ ਦੀ ਸੰਗਤੀ ਛੱਡ ਦੇਵਾਂਗੇ ਤੇ ਅਸੀਂ ਜਦੋਂ ਪਰਮੇਸ਼ਵਰ ਦੇ ਅੱਗੇ ਬੈਠ ਕੇ ਦੁਆ ਕਰਾਂਗੇ ਤਾਂ ਸਾਡਾ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਲਵੇਗਾ। ਦਾਊਦ ਕਹਿੰਦਾ, ਮੈਂ ਆਪਣੀ ਰਸਨਾ ਤੋਂ ਪਰਮੇਸ਼ਵਰ ਨੂੰ ਸਲਾਹਿਆ, ਉਹਦੇ ਕੰਮਾਂ ਦੇ ਲਈ ਧੰਨਵਾਦ ਕੀਤਾ। ਜਦੋਂ ਤੁਸੀਂ ਪਰਮੇਸ਼ਵਰ ਦੇ ਕੰਮਾਂ ਨੂੰ ਯਾਦ ਕਰਕੇ ਉਹਦਾ ਧੰਨਵਾਦ ਕਰੋਗੇ, ਉਹਦੀ ਸ਼ੁਕਰਗੁਜ਼ਾਰੀ ਕਰੋਗੇ ਤੇ ਪਰਮੇਸ਼ਵਰ ਸੱਚਮੁੱਚ ਤੁਹਾਡੇ ਉੱਤੇ ਦਇਆ ਕਰੇਗਾ, ਤੁਹਾਡੇ ਪਰਿਵਾਰ ਉੱਤੇ ਦਇਆ ਕਰੇਗਾ ਅਤੇ ਤੁਹਾਡੇ ਕੰਮਾਂ ਨੂੰ ਬਹਾਲ ਕਰ ਦੇਵੇਗਾ, ਤੁਹਾਡੇ ਜੀਵਨ ਨੂੰ ਬਹਾਲ ਕਰ ਦੇਵੇਗਾ। ਅੱਗੇ ਵੀ ਬਚਨ ਦੇ ਵਿੱਚ ਲਿਖਿਆ ਹੈ, ਕਹਿੰਦਾ ਜੇ ਮੈਂ ਆਪਣੇ ਮਨ ਵਿੱਚ ਬਦੀ ਰੱਖਦਾ ਤਾਂ ਪ੍ਰਭੂ ਮੇਰੀ ਨਾ ਸੁਣਦਾ। ਇਹ ਸੱਚ ਆ।
ਤੇ ਜੇਕਰ ਆਪਾਂ ਆਪਣੇ ਮਨ ਵਿੱਚ ਬੁਰਾਈ, ਬਦੀ ਜਾਂ ਕੁਕਰਮ ਰੱਖਾਂਗੇ, ਪਾਪ ਰੱਖਾਂਗੇ, ਤੇ ਫਿਰ ਪਰਮੇਸ਼ਵਰ ਸਾਡੀ ਪ੍ਰਾਰਥਨਾਵਾਂ ਕਦੇ ਨਹੀਂ ਸੁਣੂਗਾ। ਪਰ ਜੇ ਅਸੀਂ ਬਦੀ ਤੋਂ ਦੂਰ ਰਵਾਂਗੇ, ਬੁਰਾਈ ਤੋਂ ਦੂਰ ਰਵਾਂਗੇ, ਆਪਣੇ ਮਨ ਨੂੰ ਪਰਮੇਸ਼ਵਰ ਦੇ ਨਾਲ ਜੋੜੀ ਰੱਖਾਂਗੇ, ਤੇ ਸੱਚਮੁੱਚ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣੇਗਾ। ਉਹ ਕਹਿੰਦਾ ਹੈ, ਕਹਿੰਦਾ, ਜੇ ਮੈਂ ਮਨ ਵਿੱਚ ਬੁਰਾਈ ਰੱਖਦਾ ਤਾਂ ਮੇਰਾ ਪਰਮੇਸ਼ਰ ਮੇਰੀ ਪ੍ਰਾਰਥਨਾ ਨਾ ਸੁਣਦਾ, ਪਰ ਮੈਂ ਮਨ ਵਿੱਚ ਬੁਰਾਈ ਨਹੀਂ ਰੱਖੀ, ਇਸ ਲਈ ਪਰਮੇਸ਼ਵਰ ਨੇ ਮੇਰੀ ਪ੍ਰਾਰਥਨਾ ਨੂੰ ਸੁਣ ਲਿਆ। ਜਦੋਂ ਵੀ ਮੈਂ ਪਰਮੇਸ਼ਰ ਅੱਗੇ ਦੁਆ ਕੀਤੀ ਤੇ ਮੇਰੇ ਖੁਦਾ ਨੇ ਮੇਰੀ ਪ੍ਰਾਰਥਨਾ ਨੂੰ ਸੁਣ ਲਿਆ ਹੈ। ਸੋ ਪਰਮੇਸ਼ਰ ਦੇ ਲੋਕੋ, ਅੱਗੇ ਲਿਖਿਆ ਹੈ, ਕਹਿੰਦਾ, ਪਰ ਪਰਮੇਸ਼ਵਰ ਨੇ ਸੱਚਮੁੱਚ ਸੁਣਿਆ ਹੈ ਅਤੇ ਉਹਨੇ ਮੇਰੀ ਪ੍ਰਾਰਥਨਾ ਦੀ ਆਵਾਜ਼ ਵੱਲ ਕੰਨ ਲਾਇਆ। ਖੁਦਾ ਦੇ ਲੋਕੋ, ਜਦੋਂ ਤੁਸੀਂ ਸੱਚੇ ਮਨ ਦੇ ਨਾਲ ਸੱਚ ਦੇ ਮਾਰਗ ਉੱਤੇ ਚੱਲਦੇ ਆ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾਵਾਂ ਕਰੋਗੇ, ਤੇ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਉੱਤੇ, ਤੁਹਾਡੀ ਆਵਾਜ਼ ਦੇ ਉੱਤੇ ਆਪਣਾ ਕੰਨ ਖੁੱਲ੍ਹਾ ਰੱਖੇਗਾ। ਇਹ ਬਾਈਬਲ ਦੱਸਦੀ ਹੈ ਧਰਮੀ ਲੋਕਾਂ ਦੇ ਲਈ ਕੀ ਆ, ਕਹਿੰਦਾ, ਯਹੋਵਾ ਦਾ ਕੰਨ ਇੰਨਾ ਭਾਰੀ ਨਹੀਂ ਕਿ ਉਹ ਸੁਣੇ ਨਾ, ਯਹੋਵਾ ਦਾ ਹੱਥ ਇੰਨਾ ਛੋਟਾ ਨਹੀਂ ਕਿ ਉਹ ਬਚਾਵੇ ਨਾ। ਪਰਮੇਸ਼ਰ ਦੇ ਲੋਕੋ, ਪਰਮੇਸ਼ਵਰ ਸਾਡੇ ਲਈ ਬਚਾਉਣ ਲਈ, ਸਾਨੂੰ ਆਸ਼ੀਸ਼ ਦੇਣ ਲਈ, ਸਾਨੂੰ ਬਰਕਤ ਦੇਣ ਲਈ ਤਿਆਰ ਆ, ਪਰ ਅਸੀਂ ਉਹਦੇ ਯੋਗ ਬਣੀਏ, ਅਸੀਂ ਸਿੱਧ ਬਣੀਏ, ਤਾਂ ਕਿ ਅਸੀਂ ਪਰਮੇਸ਼ਵਰ ਦੇ ਅੱਗੇ ਜਦੋਂ ਪ੍ਰਾਰਥਨਾ ਕਰੀਏ ਤੇ ਪਰਮੇਸ਼ਵਰ ਸੱਚਮੁੱਚ ਸਾਡੇ ਉੱਤੇ ਦਇਆ ਕਰੇ, ਸਾਡੇ ਉੱਤੇ ਕਿਰਪਾ ਕਰੇ। ਅੱਗੇ ਲਿਖਿਆ ਹੈ, ਮੁਬਾਰਕ ਹੈ ਪਰਮੇਸ਼ਵਰ ਜਿਹਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਹੀਂ ਕੀਤਾ ਤੇ ਨਾ ਆਪਣੀ ਦਇਆ ਨੂੰ ਮੈਥੋਂ ਰੋਕਿਆ। ਤੇ ਫਿਰ ਪਰਮੇਸ਼ਵਰ ਤੁਹਾਡੇ ਤੋਂ ਆਪਣੀ ਦਇਆ ਕਦੇ ਵੀ ਨਹੀਂ ਰੋਕੇਗਾ। ਜੇ ਤੁਸੀਂ ਸੱਚੇ ਮਨ ਦੇ ਨਾਲ ਪਰਮੇਸ਼ਰ ਦੀ ਆਰਾਧਨਾ, ਭਜਨ, ਬੰਦਗੀ ਕਰੋਗੇ ਔਰ ਪਹਿਲਾ ਸਥਾਨ ਆਪਣੇ ਪਰਮੇਸ਼ਰ ਨੂੰ ਦਿਓਗੇ, ਤੇ ਪਰਮੇਸ਼ਰ ਆਪਣੀ ਦਇਆ ਵਾਲਾ ਹੱਥ ਤੁਹਾਡੇ ਤੋਂ ਕਦੇ ਨਹੀਂ ਉਠਾਵੇਗਾ। ਪਰਮੇਸ਼ਵਰ ਕਦੇ ਵੀ ਤੁਹਾਡੀ ਪ੍ਰਾਰਥਨਾ ਨੂੰ ਰੱਦ ਨਹੀਂ ਕਰੇਗਾ, ਅਣਸੁਣਿਆ ਨਹੀਂ ਕਰੇਗਾ। ਅੱਜ ਬਹੁਤ ਸਾਰੇ ਲੋਕ ਪਰਮੇਸ਼ਰ ਦਾ ਵਚਨ ਅਣਸੁਣਿਆ ਕਰ ਜਾਂਦੇ ਹਨ, ਜਿੱਦਾਂ ਕਿ ਤੁਸੀਂ ਕਰ ਜਾਂਦੇ ਹੋ ਕਈ ਵਾਰੀ। ਧਿਆਨ ਦਿਓ ਕਿ ਤੁਸੀਂ ਕਿੰਨੀ ਵਾਰ ਪਰਮੇਸ਼ਰ ਦੇ ਵਚਨ ਨੂੰ ਅਣਸੁਣਿਆ ਕੀਤਾ, ਕਿੰਨੀ ਵਾਰ ਪਰਮੇਸ਼ਰ ਦੀ ਆਗਿਆ ਨੂੰ ਅਣਸੁਣਿਆ ਕੀਤਾ, ਕਿੰਨੀ ਵਾਰ ਪਰਮੇਸ਼ਵਰ ਤੁਹਾਨੂੰ ਮੌਕੇ ਦਿੰਦਾ ਆ, ਚਰਚ ਵਿੱਚ ਵੀ, ਆਪਣੇ ਦਾਸ ਦੇ ਦੁਆਰਾ ਵੀ, ਵਚਨ ਦੇ ਦੁਆਰਾ ਵੀ, ਸੇਵਾ ਦੇ ਦੁਆਰਾ ਵੀ ਤੁਹਾਨੂੰ ਕਿੰਨੀ ਵਾਰ ਪਰਮੇਸ਼ਰ ਮੌਕੇ ਦਿੰਦਾ ਆ ਕਿ ਆਓ ਤੁਸੀਂ ਮੇਰੀ ਸੇਵਾ ਕਰੋ, ਮੇਰਾ ਧੰਨਵਾਦ ਕਰੋ ਤੇ ਮੈਂ ਤੁਹਾਨੂੰ ਉਹਦੀ ਅਸ਼ੀਸ਼ ਅਤੇ ਬਰਕਤ ਦੇਵਾਂਗਾ। ਤੇ ਬਹੁਤ ਵਾਰੀ ਅਸੀਂ ਲੋਕ ਆਪ ਵੀ ਪਰਮੇਸ਼ਰ ਦੀ ਆਵਾਜ਼ ਨੂੰ ਅਣਸੁਣਿਆ ਕਰ ਦਿੰਦੇ ਹਾਂ, ਪਰਮੇਸ਼ਵਰ ਦੇ ਵਚਨ ਨੂੰ ਅਣਸੁਣਿਆ ਕਰ ਦਿੰਦੇ ਹਾਂ, ਪਰਮੇਸ਼ਰ ਦੀ ਆਗਿਆ ਨੂੰ ਅਣਸੁਣਿਆ ਕਰ ਦਿੰਦੇ ਹਾਂ, ਤੇ ਅਸੀਂ ਉਹ ਫਿਰ ਕੰਮ ਨਹੀਂ ਕਰ ਪਾਉਂਦੇ, ਉਹ ਸੇਵਾ ਨਹੀਂ ਕਰ ਪਾਉਂਦੇ, ਉਹ ਆਗਿਆ ਦਾ ਪਾਲਣ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਅਗਰ ਪਰਮੇਸ਼ਵਰ ਦੇ ਅੱਗੇ ਤੁਸੀਂ ਸਹੀ ਮਨ ਦੇ ਨਾਲ, ਸੱਚੇ ਮਨ ਦੇ ਨਾਲ ਚੱਲੋਗੇ ਅਤੇ ਬਦੀ ਤੋਂ ਦੂਰ ਰਹੋਗੇ, ਇਮਾਨਦਾਰੀ ਨਾਲ ਚੱਲੋਗੇ, ਤੇ ਪਰਮੇਸ਼ਰ ਕਦੇ ਵੀ ਆਪਣੀ ਦਇਆ ਤੁਹਾਡੇ ਤੋਂ ਨਹੀਂ ਰੋਕੇਗਾ। ਉਹ ਹਮੇਸ਼ਾ ਤੁਹਾਡੀ ਪ੍ਰਾਰਥਨਾ ਸੁਣੇਗਾ, ਤੁਹਾਨੂੰ ਉੱਤਰ ਦੇਵੇਗਾ, ਤੁਹਾਨੂੰ ਬਰਕਤ ਦੇਵੇਗਾ ਤੇ ਤੁਹਾਨੂੰ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਪਵੇਗਾ। ਹਾਲੇਲੂਇਆ।
ਤੁਸੀਂ ਆਪਣੇ ਹਰ ਕੰਮ ਦੇ ਵਿੱਚ ਸਫਲ ਹੋਵੋਗੇ, ਤੁਸੀਂ ਆਪਣੇ ਹਰ ਮਾਰਗ ਦੇ ਵਿੱਚ ਸਫਲ ਹੋਵੋਗੇ ਔਰ ਪਰਮੇਸ਼ਵਰ ਤੁਹਾਨੂੰ ਵਧਾਉਂਦਾ ਹੀ ਜਾਵੇਗਾ, ਵਧਾਉਂਦਾ ਹੀ ਜਾਵੇਗਾ ਔਰ ਤੁਸੀਂ ਸੱਚਮੁੱਚ ਥੱਲੇ ਨਹੀਂ ਬਲਕਿ ਉੱਪਰ ਨੂੰ ਜਾਂਦੇ ਰਹੋਗੇ। ਆਮੀਨ। ਪਰਮੇਸ਼ਵਰ ਤੁਹਾਨੂੰ ਪੂੰਛ ਨਹੀਂ ਬਲਕਿ ਸਿਰ ਠਹਿਰਾਵੇਗਾ। ਪਰਮੇਸ਼ਵਰ ਤੁਹਾਨੂੰ ਮੰਗਣ ਵਾਲੇ ਨਹੀਂ ਬਲਕਿ ਦੇਣ ਵਾਲੇ ਬਣਾਵੇਗਾ। ਪਰ ਪਿਆਰੇ ਲੋਕੋ, ਤੁਸੀਂ ਇਹਨਾਂ ਵਚਨਾਂ ਨੂੰ ਸਮਝੋ, ਮਨ ਵਿੱਚੋਂ ਬਦੀਆਂ ਨੂੰ ਕੱਢ ਦਿਓ, ਮਨ ਵਿੱਚ ਬੁਰਾਈਆਂ ਨੂੰ ਕੱਢ ਦਿਓ ਤੇ ਫਿਰ ਦੇਖੋ, ਸੱਚੇ ਮਨ ਨਾਲ, ਸਿੱਧੇ ਮਨ ਨਾਲ ਤੁਸੀਂ ਜਦੋਂ ਚੱਲੋਗੇ ਤੇ ਪਰਮੇਸ਼ਵਰ ਤੁਹਾਨੂੰ ਉਚਾਈਆਂ ਉੱਤੇ ਲੈ ਕੇ ਜਾਵੇਗਾ ਔਰ ਤੁਹਾਨੂੰ ਕਿਸੇ ਚੀਜ਼ ਦੀ ਥੁੜ ਨਹੀਂ ਰਹੇਗੀ। ਤੁਸੀਂ ਬਹੁਤ ਸਾਰਿਆਂ ਲੋਕਾਂ ਦੇ ਲਈ ਬਰਕਤ ਦਾ ਕਾਰਨ ਬਣ ਜਾਓਗੇ। ਹਾਲੇਲੂਇਆ। ਜਿਸ ਤਰ੍ਹਾਂ ਵਿਵਸਥਾ ਸਾਰ 28 ਦੇ ਵਿੱਚ ਲਿਖਿਆ ਹੈ, ਕਲਾਮ 'ਚ ਲਿਖਿਆ, ਤੁਸੀਂ ਬਹੁਤ ਸਾਰੀਆਂ ਕੌਮਾਂ ਨੂੰ ਦੇਣ ਵਾਲੇ ਹੋਵੋਗੇ, ਮੰਗਣ ਵਾਲੇ ਨਹੀਂ ਹੋਵੋਗੇ। ਯਹੋਵਾ ਤੁਹਾਨੂੰ ਉੱਚਾ ਉਠਾਵੇਗਾ, ਤੁਸੀਂ ਉੱਪਰ ਹੀ ਰਹੋਗੇ, ਥੱਲੇ ਨਹੀਂ ਰਹੋਗੇ। ਇਹ ਸਾਰੀਆਂ ਗੱਲਾਂ ਮੇਰੇ ਪਿਆਰੇ ਲੋਕੋ ਉਦੋਂ ਤੁਹਾਡੀ ਜ਼ਿੰਦਗੀ 'ਚ ਪੂਰੀਆਂ ਹੋਣਗੀਆਂ ਜਦੋਂ ਤੁਸੀਂ ਸਿੱਧੇ ਮਨ ਨਾਲ ਪਰਮੇਸ਼ਵਰ ਦੀ ਆਗਿਆਕਾਰੀ ਕਰੋਗੇ ਅਤੇ ਪਰਮੇਸ਼ਵਰ ਤੁਹਾਨੂੰ ਸੱਚਮੁੱਚ ਵਧਾਵੇਗਾ। ਆਓ ਖੁਦਾਵੰਦ ਦੇ ਲੋਕੋ, ਆਪਣਾ ਮਨ ਫਿਰਾਈਏ ਔਰ ਪਰਮੇਸ਼ਵਰ ਦੇ ਵੱਲ ਸੱਚੇ ਮਨ ਤੋਂ ਚੱਲਣਾ ਸ਼ੁਰੂ ਕਰੀਏ ਤੇ ਫਿਰ ਦੇਖੋ ਪਰਮੇਸ਼ਵਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਦਾਂ ਕੰਮ ਕਰਦਾ ਆ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸਭ ਨੂੰ ਜੈ ਮਸੀਹ ਦੀ।